ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਹਾਡੇ ਘਰ ਵਿੱਚ ਵੀ ਕੀੜੀਆਂ ਨਜ਼ਰ ਆਉਂਦੀਆਂ ਹਨ ਤੇ ਉਹਨਾਂ ਨੂੰ ਤੁਸੀਂ ਇੱਕ ਚੀਜ਼ ਖਿਲਾ ਸਕਦੇ ਹੋ ਤੇ ਵੇਖਿਓ ਫਿਰ ਤੁਹਾਡੇ ਘਰ ਵਿੱਚ ਧਨ ਦੌਲਤ ਦੀ ਵਰਖਾ ਹੋ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ, ਤਾਂ ਕਿ ਪਰਮਾਤਮਾ ਜੀ ਦਾ ਕਿਰਪਾ ਭਰਿਆ ਹੱਥ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਅਸੀਂ ਗੱਲ ਕਰਨ ਵਾਲੇ ਹਾਂ ਇੱਕ ਅਜਿਹੇ ਵਿਸ਼ੇ ਤੇ ਜੋ ਤੁਹਾਡੀ ਜ਼ਿੰਦਗੀ ਦੇ ਵਿੱਚ ਧਨ ਸੰਪਤੀ ਤੇ ਘਰ ਵਿੱਚ ਸੁੱਖ ਸਮਰਿੱਧੀ ਲੈ ਕੇ ਆ ਸਕਦਾ ਹੈ। ਸਾਧ ਸੰਗਤ ਜੀ, ਜਿਨ੍ਹਾਂ ਘਰਾਂ ਦੇ ਵਿੱਚ ਕੀੜੀਆਂ ਨਿਕਲਦੀਆਂ ਹਨ, ਜਿਨ੍ਹਾਂ ਨੂੰ ਅਕਸਰ ਹੀ ਆਪਣੇ ਘਰ ਵਿੱਚ ਕੀੜੀਆਂ ਨਜ਼ਰ ਆਉਂਦੀਆਂ ਹਨ, ਤਾਂ ਸਾਧ ਸੰਗਤ ਜੀ, ਉਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਉੱਪਰ ਪੂਰਨ ਭਰੋਸਾ ਰੱਖ ਕੇ ਉਹਨਾਂ ਕੀੜੀਆਂ ਨੂੰ ਇਹਨਾਂ ਦੋ ਚੀਜ਼ਾਂ ਦਾ ਸੇਵਨ ਕਰਵਾ ਸਕਦੇ ਹੋ। ਤਾਂ ਫਿਰ ਸਾਧ ਸੰਗਤ ਜੀ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਐਸੀ ਕਿਰਪਾ ਹੋਵੇਗੀ, ਉਸ ਸੇਵਾ ਦਾ ਤੁਹਾਨੂੰ ਐਸਾ ਫਲ ਮਿਲ ਜਾਵੇਗਾ ਕਿ ਜੋ ਵੀ ਤੁਹਾਡੇ ਘਰ ਦੀ ਪਰੇਸ਼ਾਨੀ ਹੈ, ਜੋ ਵੀ ਤੁਹਾਡੇ ਘਰ ਦੀ ਦਿੱਕਤ ਹੈ, ਉਹ ਸਾਧ ਸੰਗਤ ਜੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਦੂਰ ਹੋ ਜਾਵੇਗੀ। ਤਾਂ ਫਿਰ ਸਾਧ ਸੰਗਤ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਅੰਤ ਤੱਕ ਇਸ ਨੂੰ ਧਿਆਨ ਦੇ ਨਾਲ ਸਰਵਣ ਕਰ ਲੈਣਾ, ਕਿਉਂਕਿ ਅੱਧੀ ਤੇ ਅਧੂਰੀ ਗੱਲ ਕਦੇ ਵੀ ਸਮਝ ਨਹੀਂ ਆਉਂਦੀ। ਸਾਧ ਸੰਗਤ ਜੀ, ਸਾਡੀਆਂ ਪਰੰਪਰਾਵਾਂ ਦੇ ਵਿੱਚ ਕੀੜੀਆਂ ਨੂੰ ਮਿਹਨਤ ਅਤੇ ਸੰਪਤੀ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਆਖਿਆ ਜਾਂਦਾ ਹੈ ਕਿ ਜਿੱਥੇ ਕੀੜੀਆਂ ਦਿਖਦੀਆਂ ਹਨ ਉੱਥੇ ਸੰਪਤੀ ਦੀ ਸੰਭਾਵਨਾ ਹੁੰਦੀ ਹੈ। ਸਾਧ ਸੰਗਤ ਜੀ, ਸਾਡੇ ਪੁਰਖਿਆਂ ਦਾ, ਵੱਡੇ ਵਡੇਰਿਆਂ ਦਾ ਇਹ ਵਿਸ਼ਵਾਸ ਹੁੰਦਾ ਸੀ ਕਿ ਕੀੜੀ ਸਭ ਤੋਂ ਛੋਟਾ ਜੀਵ ਹੈ ਜੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਬਣਾਇਆ ਹੈ, ਤੇ ਜੇਕਰ ਅਸੀਂ ਇਹਨਾਂ ਕੀੜੀਆਂ ਦੀ ਸੇਵਾ ਕਰਦੇ ਹਾਂ, ਅਸੀਂ ਇਹਨਾਂ ਦਾ ਪੇਟ ਭਰਦੇ ਹਾਂ, ਤਾਂ ਫਿਰ ਸਾਧ ਸੰਗਤ ਜੀ ਅਸੀਂ ਵਾਹਿਗੁਰੂ ਦੀ ਕੁਦਰਤ ਦੀ ਸੇਵਾ ਕਰਦੇ ਹਾਂ, ਅਸੀਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਖੁਸ਼ ਕਰਦੇ ਹਾਂ। ਕਿਉਂਕਿ ਸਾਧ ਸੰਗਤ ਜੀ, ਜੇਕਰ ਅਸੀਂ ਇਹਨਾਂ ਛੋਟੇ ਜੀਵਾਂ ਦਾ ਪੇਟ ਭਰਦੇ ਹਾਂ, ਇਹਨਾਂ ਦੀ ਸੇਵਾ ਕਰਦੇ ਹਾਂ, ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਤੱਕ ਸਾਡੀ ਅਰਦਾਸ ਜ਼ਰੂਰ ਜਾਵੇਗੀ। ਸਾਡੇ ਵੱਲੋਂ ਕੀਤੀ ਹੋਈ ਸੇਵਾ ਸਾਡੀ ਜ਼ਿੰਦਗੀ ਵਿਚਲੇ ਦੁੱਖ ਨੂੰ ਜੜੋਂ ਹੀ ਖਤਮ ਕਰ ਦਿੰਦੀ ਹੈ। ਅਸੀਂ ਤੁਹਾਨੂੰ ਅੱਜ ਉਹਨਾਂ ਦੋ ਚੀਜ਼ਾਂ ਦੇ ਬਾਰੇ ਦੱਸਣ ਵਾਲੇ ਹਾਂ ਜਿਨ੍ਹਾਂ ਦਾ ਸੇਵਨ ਜੇਕਰ ਅਸੀਂ ਕੀੜੀਆਂ ਨੂੰ ਕਰਵਾ ਦਿੰਦੇ ਹਾਂ ਤਾਂ ਸਾਧ ਸੰਗਤ ਜੀ ਸਾਡੇ ਉੱਪਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਜ਼ਰੂਰ ਹੋ ਜਾਵੇਗੀ। ਸਾਧ ਸੰਗਤ ਜੀ, ਇਸ ਵਿਸ਼ੇ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਚਰਨਾਂ ਵਿੱਚ ਬੇਨਤੀ ਹੈ ਜੀ ਕਿ ਆਪਣੀ ਰਸਨਾ ਤੋਂ ਇੱਕ ਵਾਰ ਵਾਹਿਗੁਰੂ ਜੀ ਜ਼ਰੂਰ ਲਿਖ ਦੇਣਾ ਜੀ। ਸਾਧ ਸੰਗਤ ਜੀ, ਜਿਨ੍ਹਾਂ ਦੇ ਘਰਾਂ ਵਿੱਚ ਕੀੜੀਆਂ ਨਜ਼ਰ ਆਉਂਦੀਆਂ ਹਨ ਤਾਂ ਉਹਨਾਂ ਪਰਿਵਾਰਾਂ ਨੇ ਇਹਨਾਂ ਕੀੜੀਆਂ ਨੂੰ ਸ਼ੱਕਰ ਤੇ ਪਤਾਸਿਆਂ ਦਾ ਜੋ ਸੇਵਨ ਹੈ ਉਹ ਜ਼ਰੂਰ ਕਰਵਾਉਣਾ ਹੈ।
ਸਾਧ ਸੰਗਤ ਜੀ, ਜੇਕਰ ਤੁਸੀਂ ਆਪਣੇ ਘਰ ਵਿੱਚ ਕੀੜੀਆਂ ਦੀ ਲਾਈਨ ਵੇਖਦੇ ਹੋ ਤੇ ਇਹ ਸੇਵਾ ਜੇਕਰ ਤੁਸੀਂ ਕਿਸੇ ਵੀ ਦਿਨ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਉੱਪਰ ਪੂਰਨ ਭਰੋਸਾ ਕਰਕੇ ਕਰ ਲੈਂਦੇ ਹੋ ਤਾਂ ਸਾਧ ਸੰਗਤ ਜੀ, ਸਤਿਗੁਰੂ ਸੱਚੇ ਪਾਤਸ਼ਾਹ ਜੀ ਤੁਹਾਡੀ ਹਰ ਅਰਦਾਸ ਨੂੰ ਪੂਰੀ ਕਰ ਦੇਣਗੇ। ਫਿਰ ਸਾਧ ਸੰਗਤ ਜੀ, ਹੁਣ ਗੱਲ ਕਰਦੇ ਹਾਂ ਅਸੀਂ ਇਹਨਾਂ ਕੀੜੀਆਂ ਨੂੰ ਖਿਲਾਉਣਾ ਕੀ ਹੈ, ਅਸੀਂ ਕਿਵੇਂ ਇਹਨਾਂ ਦੀ ਸੇਵਾ ਕਰਨੀ ਹੈ। ਫਿਰ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਇਹਨਾਂ ਕੀੜੀਆਂ ਨੂੰ ਸ਼ੱਕਰ ਤੇ ਪਤਾਸਿਆਂ ਦਾ ਸੇਵਨ ਕਰਵਾ ਸਕਦੇ ਹੋ। ਜੇਕਰ ਤੁਸੀਂ ਆਪਣੇ ਘਰ ਵਿੱਚ ਕੀੜੀਆਂ ਦੀ ਲਾਈਨ ਵੇਖਦੇ ਹੋ ਤਾਂ ਸਾਧ ਸੰਗਤ ਜੀ, ਸਵੇਰੇ ਉੱਠਣ ਸਾਰ ਹੀ ਇਸ਼ਨਾਨ ਵਗੈਰਾ ਕਰਨ ਤੋਂ ਬਾਅਦ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਸਿਮਰਨ ਕਰਨਾ ਹੈ, ਵਾਹਿਗੁਰੂ ਜੀ ਦੇ ਨਾਮ ਦਾ ਜਾਪ ਕਰਨਾ ਹੈ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਅੱਗੇ ਆਪਣੇ ਘਰ ਦੇ ਲਈ, ਕਾਰੋਬਾਰ ਦੇ ਲਈ ਸੁੱਖ ਸਮਰਿੱਧੀ ਦੀ ਅਰਦਾਸ ਕਰਨੀ ਹੈ। ਹੁਣ ਸਾਧ ਸੰਗਤ ਜੀ, ਜਦੋਂ ਅਸੀਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਨਾਮ ਦੇ ਨਾਲ ਦਿਨ ਦੀ ਸ਼ੁਰੂਆਤ ਹੀ ਕਰ ਲੈਂਦੇ ਹਾਂ, ਇਸ ਤੋਂ ਬਾਅਦ ਅਗਲਾ ਜਿਹੜਾ ਕਰਮ ਹੁੰਦਾ ਹੈ, ਸੇਵਾ ਦਾ ਕਰਮ ਹੁੰਦਾ ਹੈ। ਸਾਧ ਸੰਗਤ ਜੀ, ਅਸੀਂ 7 ਸ਼ੱਕਰ ਦੇ ਪਤਾਸੇ ਲੈ ਲੈਣੇ ਹਨ ਤੇ ਨਾਲ ਹੀ ਸੰਗਤ ਜੀ ਇਹ ਪਤਾਸੇ ਪੂਰਨ ਤੌਰ ਤੇ ਸਾਫ਼ ਤੇ ਸ਼ੁੱਧ ਹੋਣੇ ਚਾਹੀਦੇ ਹਨ। ਕਿਸੇ ਵੀ ਪ੍ਰਕਾਰ ਦੇ ਜੂਠੇ ਪਤਾਸਿਆਂ ਨੂੰ ਨਹੀਂ ਵਰਤਣਾ। ਤੇ ਫਿਰ ਸਾਧ ਸੰਗਤ ਜੀ, ਇਹਨਾਂ ਸ਼ੱਕਰ ਤੇ ਪਤਾਸਿਆਂ ਨੂੰ ਹੱਥ ਵਿੱਚ ਫੜ ਕੇ ਤੁਸੀਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਨਾਮ ਲੈਣਾ ਹੈ। ਜੋ ਵੀ ਤੁਹਾਡੇ ਮਨ ਦੀ ਅਰਦਾਸ ਹੈ, ਅਰਜ਼ ਬੇਨਤੀ ਹੈ, ਉਹ ਤੁਸੀਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਰੱਖ ਦੇਣੀ ਹੈ। ਇਸ ਤੋਂ ਬਾਅਦ ਸਾਧ ਸੰਗਤ ਜੀ, ਜਿੱਥੇ ਵੀ ਤੁਹਾਨੂੰ ਇਹ ਕੀੜੀਆਂ ਨਜ਼ਰ ਆਉਂਦੀਆਂ ਹਨ ਤਾਂ ਇਹਨਾਂ ਨੂੰ 7 ਪਤਾਸਿਆਂ ਦਾ ਜੋ ਸੇਵਨ ਹੈ ਉਹ ਤੁਸੀਂ ਕੀੜੀਆਂ ਨੂੰ ਕਰਵਾ ਦੇਣਾ ਹੈ। ਸਾਧ ਸੰਗਤ ਜੀ, ਇਸ ਉਪਾਅ ਦਾ, ਇਸ ਕਰਮ ਦਾ ਕੀ ਲਾਭ ਹੋਵੇਗਾ? ਸਭ ਤੋਂ ਪਹਿਲਾਂ ਅਸੀਂ ਦਿਨ ਦੀ ਸ਼ੁਰੂਆਤ ਪਰਮਾਤਮਾ ਦੇ ਨਾਮ ਤੋਂ ਕਰਦੇ ਹਾਂ। ਫਿਰ ਸੰਗਤ ਜੀ, ਅਗਲੇ ਪੜਾਅ ਵਿੱਚ ਅਸੀਂ ਦਿਨ ਦੀ ਸ਼ੁਰੂਆਤ ਸੇਵਾ ਨਾਲ ਕਰਦੇ ਹਾਂ। ਅਸੀਂ ਕੀੜੀਆਂ ਨੂੰ, ਛੋਟੇ ਜੀਵਾਂ ਨੂੰ ਭੋਜਨ ਖਿਲਾ ਕੇ ਉਹਨਾਂ ਦਾ ਪੇਟ ਭਰਦੇ ਹਾਂ। ਤੇ ਸਾਧ ਸੰਗਤ ਜੀ, ਜਦੋਂ ਅਸੀਂ ਆਪਣੇ ਦਿਨ ਦੀ ਸ਼ੁਰੂਆਤ ਸੇਵਾ ਤੇ ਸਿਮਰਨ ਨਾਲ ਕਰਦੇ ਹਾਂ ਤਾਂ ਸਾਧ ਸੰਗਤ ਜੀ, ਸਾਡੇ ਘਰ ਵਿੱਚ ਖੁਸ਼ਹਾਲੀ ਆਉਂਦੀ ਹੈ। ਸੋ ਫਿਰ ਸਾਡੇ ਵੱਲੋਂ ਸਵੇਰੇ ਸਵੇਰੇ ਕੀਤਾ ਗਿਆ ਇਹ ਕਰਮ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਮਨਜ਼ੂਰ ਹੋ ਜਾਂਦਾ ਹੈ। ਉਸ ਸਮੇਂ ਅਸੀਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਸਾਹਮਣੇ ਜੋ ਵੀ ਅਰਦਾਸ ਕਰਦੇ ਹਾਂ, ਜੋ ਵੀ ਸਾਡੀ ਅਰਜ਼ ਬੇਨਤੀ ਹੁੰਦੀ ਹੈ, ਉਹ ਪੂਰਨ ਤੌਰ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਪੂਰੀ ਕਰ ਦਿੰਦੇ ਹਨ। ਬਾਕੀ ਸਾਧ ਸੰਗਤ ਜੀ, ਜੋ ਦੂਸਰੀ ਚੀਜ਼ ਹੈ ਜਿਸ ਦਾ ਸੇਵਨ ਅਸੀਂ ਇਹਨਾਂ ਕੀੜੀਆਂ ਨੂੰ ਕਰਵਾ ਸਕਦੇ ਹਾਂ, ਉਹ ਹੈ ਜੀ ਗੁੜ ਦੇ ਲੱਡੂ। ਸਾਧ ਸੰਗਤ ਜੀ, ਦੂਸਰੀ ਸੇਵਾ ਧਨ ਸੰਪਤੀ ਨੂੰ ਆਕਰਸ਼ਿਤ ਕਰਨ ਤੇ ਘਰ ਦੇ ਮਾਹੌਲ ਨੂੰ ਸਕਾਰਾਤਮਕ ਬਣਾਉਣ ਦੇ ਲਈ ਇਹ ਬੜੀ ਹੀ ਲਾਹੇਵੰਦ ਹੋਵੇਗੀ। ਸਾਧ ਸੰਗਤ ਜੀ, ਇਹ ਸੇਵਾ ਵੀ ਤੁਸੀਂ ਸਵੇਰ ਦੇ ਸਮੇਂ ਕਰਨੀ ਹੈ। ਸਭ ਤੋਂ ਪਹਿਲਾਂ ਉੱਠਣ ਸਾਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਨਾਮ ਲੈਣਾ ਹੈ। ਫਿਰ ਇਸ਼ਨਾਨ ਕਰਨ ਤੋਂ ਬਾਅਦ ਤੁਸੀਂ japji sahib ਜਾਂ moolmantar ਦਾ ਪਾਠ ਕਰਨਾ ਹੈ।
ਫਿਰ ਸਾਧ ਸੰਗਤ ਜੀ, 3 ਛੋਟੇ ਗੁੜ ਦੇ ਲੱਡੂ ਤੁਸੀਂ ਆਪਣੇ ਘਰ ਵਿੱਚ ਤਿਆਰ ਕਰ ਲੈਣੇ ਹਨ। ਸਾਧ ਸੰਗਤ ਜੀ, ਇਹਨਾਂ ਗੁੜ ਦੇ ਲੱਡੂਆਂ ਨੂੰ ਤਿਆਰ ਕਰਨ ਲਈ ਤੁਸੀਂ ਚਾਵਲ ਜਾਂ ਕਣਕ ਕਿਸੇ ਵੀ ਚੀਜ਼ ਦਾ ਇਸਤੇਮਾਲ ਕਰ ਸਕਦੇ ਹੋ। ਅਤੇ ਫਿਰ ਸਾਧ ਸੰਗਤ ਜੀ, ਇਹਨਾਂ ਗੁੜ ਦੇ ਲੱਡੂਆਂ ਨੂੰ ਹੱਥ ਵਿੱਚ ਰੱਖ ਕੇ ਤੁਸੀਂ ਸਤਿਗੁਰੂ ਸੱਚੇ ਪਾਤਸ਼ਾਹ। ਸਾਧ ਸੰਗਤ ਜੀ, ਇਹਨਾਂ ਗੁੜ ਦੇ ਲੱਡੂਆਂ ਨੂੰ ਤਿਆਰ ਕਰਨ ਲਈ ਤੁਸੀਂ ਚਾਵਲ ਜਾਂ ਕਣਕ ਕਿਸੇ ਵੀ ਚੀਜ਼ ਦਾ ਇਸਤੇਮਾਲ ਕਰ ਸਕਦੇ ਹੋ। ਤੇ ਫਿਰ ਸਾਧ ਸੰਗਤ ਜੀ, ਇਹਨਾਂ ਗੁੜ ਦੇ ਲੱਡੂਆਂ ਨੂੰ ਹੱਥ ਵਿੱਚ ਰੱਖ ਕੇ ਤੁਸੀਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਸਾਹਮਣੇ ਅਰਦਾਸ ਬੇਨਤੀ ਕਰਨੀ ਹੈ, ਹੇ ਪਰਮ ਪਿਤਾ ਪਰਮੇਸ਼ਵਰ, ਤੁਹਾਡੀ ਕਿਰਪਾ ਸਦਕਾ ਅਸੀਂ ਇਹ ਛੋਟੀ ਜਿਹੀ ਸੇਵਾ ਕਰ ਰਹੇ ਹਾਂ, ਤੁਹਾਡੇ ਬਣਾਏ ਹੋਏ ਛੋਟੇ ਜੀਵਾਂ ਦਾ ਪੇਟ ਭਰ ਰਹੇ ਹਾਂ। ਤੁਸੀਂ ਇਹ ਸੇਵਾ ਨੂੰ ਮਨਜ਼ੂਰ ਕਰਨਾ ਅਤੇ ਅੱਗੇ ਤੋਂ ਸਾਨੂੰ ਹੋਰ ਸੇਵਾ ਕਰਨ ਦਾ ਬਲ ਬਖਸ਼ਣਾ। ਤੇ ਫਿਰ ਸਾਧ ਸੰਗਤ ਜੀ, ਇਹਨਾਂ ਲੱਡੂਆਂ ਦਾ ਸੇਵਨ ਤੁਸੀਂ ਕੀੜੀਆਂ ਨੂੰ ਕਰਵਾ ਦੇਣਾ ਹੈ। ਕੀੜੀਆਂ ਦੇ ਭੌਣ ਤੇ ਇਹਨਾਂ ਲੱਡੂਆਂ ਨੂੰ ਰੱਖ ਦੇਣਾ ਹੈ। ਸਾਧ ਸੰਗਤ ਜੀ, ਜੇਕਰ ਅਸੀਂ ਸੱਚੇ ਮਨ ਨਾਲ ਭਰੋਸੇ ਦੇ ਨਾਲ ਇਹਨਾਂ ਦੋ ਚੀਜ਼ਾਂ ਦਾ ਸੇਵਨ ਕੀੜੀਆਂ ਨੂੰ ਕਰਵਾ ਦਿੰਦੇ ਹਾਂ, ਉਹਨਾਂ ਛੋਟੇ ਜੀਵਾਂ ਦਾ ਪੇਟ ਭਰ ਦਿੰਦੇ ਹਾਂ, ਤਾਂ ਸਾਧ ਸੰਗਤ ਜੀ, ਸਤਿਗੁਰੂ ਸੱਚੇ ਪਾਤਸ਼ਾਹ ਜੀ ਸਾਡੇ ਉੱਪਰ ਕਿਰਪਾ ਜ਼ਰੂਰ ਕਰਦੇ ਹਨ। ਸਾਧ ਸੰਗਤ ਜੀ, ਇਹ ਸੇਵਾ ਜਿਹੜੀ ਹੈ ਨਾ, ਕੋਈ ਉਪਾਅ ਨਹੀਂ ਹੈ। ਤੁਸੀਂ ਇਸ ਕਰਮ ਨੂੰ ਉਪਾਅ ਸਮਝ ਕੇ ਨਹੀਂ ਕਰਨਾ, ਸਗੋਂ ਸੇਵਾ ਸਮਝ ਕੇ ਕਰਨਾ ਹੈ। ਕਿਉਂਕਿ ਸਾਧ ਸੰਗਤ ਜੀ, ਸਾਡੇ ਗੁਰੂ ਸਾਨੂੰ ਇਹੀ ਸਿਖਾਉਂਦੇ ਹਨ ਕਿ ਸੇਵਾ ਸੱਚੇ ਮਨ ਨਾਲ ਕਰਨੀ ਚਾਹੀਦੀ ਹੈ, ਫਿਰ ਵਾਹਿਗੁਰੂ ਜੀ ਦੀ ਪ੍ਰਾਪਤੀ ਹੋ ਜਾਂਦੀ ਹੈ। ਜਦੋਂ ਅਸੀਂ ਕੀੜੀਆਂ ਨੂੰ ਸ਼ੱਕਰ ਤੇ ਪਤਾਸੇ ਜਾਂ ਫਿਰ ਗੁੜ ਤੇ ਲੱਡੂ ਖਵਾਉਂਦੇ ਹਾਂ, ਤਾਂ ਸਾਧ ਸੰਗਤ ਜੀ, ਇਹ ਸੇਵਾ ਸਾਡੇ ਮਨ ਨੂੰ ਅੰਦਰੋਂ ਸਾਫ਼ ਕਰ ਦਿੰਦੀ ਹੈ। ਸਾਡੇ ਮਨ ਦੇ ਵਿੱਚ ਜੋ ਵੀ ਨਕਾਰਾਤਮਕਤਾ ਫੈਲੀ ਹੁੰਦੀ ਹੈ, ਸਾਡੇ ਘਰ ਵਿੱਚ ਜਿਹੜੀ ਵੀ ਨਕਾਰਾਤਮਕਤਾ ਹੁੰਦੀ ਹੈ, ਉਹ ਸਤਿਗੁਰੂ ਸੱਚੇ ਪਿਤਾ ਦੀ ਕਿਰਪਾ ਦੇ ਨਾਲ ਦੂਰ ਹੋ ਜਾਂਦੀ ਹੈ। ਸੋ ਸਾਧ ਸੰਗਤ ਜੀ, ਇਹ ਸੇਵਾ ਸਕਾਰਾਤਮਕ ਊਰਜਾ ਨੂੰ ਆਕਰਸ਼ਿਤ ਕਰਦੀ ਹੈ। ਵਾਹਿਗੁਰੂ ਦੀ ਜੋ ਸਾਡੇ ਤੇ ਰਹਿਮਤ ਹੁੰਦੀ ਹੈ, ਉਸ ਨਾਲ ਫਿਰ ਸਾਡੇ ਸਾਰੇ ਹੀ ਦੁੱਖ ਕੱਟੇ ਜਾਂਦੇ ਹਨ। ਸੋ ਸਾਧ ਸੰਗਤ ਜੀ, ਕੀੜੀਆਂ ਨੂੰ ਮਿੱਠਾ ਖਿਲਾਉਣ ਦੀ ਇਹ ਸੇਵਾ ਸਾਡੇ ਜੀਵਨ ਵਿੱਚ ਸੁੱਖ ਸਮਰਿੱਧੀ ਦੇ ਰਾਹ ਖੋਲ੍ਹਦੀ ਹੈ। ਸੋ ਸੇਵਾ ਕਰਦੇ ਸਮੇਂ ਤੁਸੀਂ ਵਾਹਿਗੁਰੂ ਜੀ ਦੇ ਨਾਮ ਦਾ ਜਾਪ ਜ਼ਰੂਰ ਕਰਨਾ ਹੈ, ਕਿਉਂਕਿ ਨਾਮ ਸੇਵਾ ਮਿਲ ਕੇ ਸਾਡੀਆਂ ਸਾਰੀਆਂ ਹੀ ਮੁਸ਼ਕਿਲਾਂ ਨੂੰ ਦੂਰ ਕਰ ਦਿੰਦੇ ਹਨ। ਸਾਧ ਸੰਗਤ ਜੀ, ਇਹ ਸੇਵਾ ਕਰਦੇ ਸਮੇਂ ਕੁਝ ਹੋਰ ਗੱਲਾਂ ਦਾ ਧਿਆਨ ਰੱਖਣਾ ਹੈ। ਪਹਿਲਾਂ ਤੁਹਾਡਾ ਮਨ ਸਾਫ਼ ਤੇ ਸ਼ਾਂਤ ਹੋਣਾ ਚਾਹੀਦਾ ਹੈ। ਤੁਸੀਂ ਆਪਣੇ ਮਨ ਵਿੱਚ ਕਿਸੇ ਪ੍ਰਕਾਰ ਦੀ ਨਕਾਰਾਤਮਕਤਾ ਦੀ ਸੋਚ ਨੂੰ ਨਹੀਂ ਰੱਖਣਾ। ਦੂਜਾ, ਪਤਾਸੇ ਲੱਡੂ ਸਾਫ਼ ਤੇ ਸ਼ੁੱਧ ਹੋਣੇ ਚਾਹੀਦੇ ਹਨ। ਸਾਧ ਸੰਗਤ ਜੀ, ਇਹ ਦੋਵੇਂ ਸੇਵਾਵਾਂ ਸੱਚੇ ਮਨ ਤੇ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਤੁਹਾਡੇ ਜੀਵਨ ਵਿੱਚ ਨਵੀਂ ਖੁਸ਼ੀ ਲੈ ਕੇ ਆਉਣਗੀਆਂ। ਪਰਮਾਤਮਾ ਵਾਹਿਗੁਰੂ ਜੀ ਦੀ ਕਿਰਪਾ ਨਾਲ ਤੁਹਾਡੇ ਜੀਵਨ ਵਿੱਚ ਸੁੱਖ ਸਮਰਿੱਧੀ ਲੈ ਕੇ ਆ ਸਕਦੀਆਂ ਹਨ। ਸੋ ਸਾਧ ਸੰਗਤ ਜੀ, ਉਮੀਦ ਕਰਦੇ ਹਾਂ ਜੀ ਕਿ ਅੱਜ ਦਾ ਵਿਸ਼ਾ ਤੁਹਾਨੂੰ ਪਸੰਦ ਆਇਆ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।